ਓਏ, ਉਹ ਅੰਨ੍ਹਾ ਹੋਇਆ ਵਾ? ਹੈਂ? ਦੇਖਦਾ ਨਹੀਂ ਤੈਨੂੰ? ਉਹਦੇ ਮਾਰ ਕੇ ਜੇ ਤੇਰਾ ਪਿਓ ਭੱਜ ਜਾਂਦਾ ਮਗਰਾਤ।
ਉਹ ਕੀ ਭੱਜ ਗਿਆ ਵੇ, ਖੱਪ ਪਾਈ ਏ ਤੂੰ।
ਤੂੰ ਉਹਦੇ ਵੱਲ ਮਾਲ ਵੇਖੀ ਜਾਂਦਾ, ਨਾ ਉਹਦਾ ਮੂੰਹ ਨਾ ਮੱਥਾ।
ਕਿਹਦਾ ਮੂੰਹ ਨਹੀਂ ਮੱਥਾ? ਹੈਂ? ਤੇਰਾ ਕੋਈ ਨੁਕਸਾਨ ਹੋਇਆ?
ਚੱਜ ਸਵਾਦ ਨਾਲ ਬੋਲੋ, ਠੀਕ ਆ? ਤੁਹਾਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ।
ਤੇਰਾ ਨੁਕਸਾਨ ਕੀ ਕੀਤਾ ਮੈਂ?
ਨੁਕਸਾਨ ਜੇ ਹੋ ਜਾਂਦਾ ਫੇਰ।
ਹੋ ਜਾਂਦਾ, ਤੂੰ ਮਰ ਗਿਆ, ਤੇਰੀ ਲੱਤ ਟੁੱਟ ਗਈ ਆ।
ਤੂੰ ਮਰ ਜਾਂਦਾ, ਆ ਮਰ ਜੇ ਹਾਂ।
ਭਾਜੀ, ਮੇਰੀ ਗੱਲ ਸੁਣ ਲਓ, ਮੇਰਾ ਨਾਂ ਨਹੀਂ ਲੈਣਾ ਵਿੱਚ।
ਮੈਂ ਇਹਦੇ ਵੱਲ ਵੇਖਣ ਡਿਆ ਹਾਂ, ਮੈਨੂੰ ਕੀ ਲੋੜ ਆ ਉਹਦੇ ਵੱਲ ਵੇਖਣ ਦੀ ਯਾਰ, ਤੇਰਾ ਦਿਮਾਗ ਖਰਾਬ ਆ।
ਤੇਰੀ ਸ਼ਕਲ ਚੰਗੀ, ਉਹਦੇ ਵੱਲ ਵੇਖਣ ਡਿਆ। ਤੈਨੂੰ ਪਤਾ ਵੀ ਉਹਦੇ ਮੇਰੀ ਗੱਲ ਬਣ ਜਾਣੀ ਆ। ਇੰਨਾ ਹੁਲੀਏ ਤੇ ਯਕੀਨ
ਓ ਆਪਣਾ ਕੰਮ ਕਰ, ਮੈਂ ਨਾ ਕੋਈ ਆਸ਼ਕੀਆਂ ਮਾਰਨਾ ਨਾ ਮੈਨੂੰ ਕੋਈ ਲੋੜ ਆ।
ਉਹ 20 ਵਾਲੀ ਉਹਨੇ ਐਨਕ ਲਾਈ ਆ ਤੇ ਵੇਖਣ ਡਿਆ ਉਹਦੇ ਮੂੰਹ ਵੱਲ।
ਮੈਂ 20 ਵਾਲੀ ਐਨਕ
ਚੁੱਪ ਕਰ ਨੀ ਤੂੰ।
ਓਏ ਆਪਣਾ ਕੰਮ ਕਰ ਜਾ ਕੇ ਬੁੱਢਿਆ, ਜਾ ਜਾ ਕੇ ਤੇ ਕੰਮ ਕਰ, ਤੈਨੂੰ ਦੱਸਾਂ। ਕੀ ਟੁੱਟਾ ਤੇਰਾ? ਨੁਕਸਾਨ ਹੋਇਆ ਕੋਈ? ਨੁਕਸਾਨ ਹੋਇਆ ਵਾ? ਕੀ ਵੇਖਿਆ ਮੈਂ ਤੇਰੇ ਵੱਲ? ਤੇਰੀ ਬ੍ਰੇਕ ਲੱਗੀ ਤੇਰੇ ਆਪਣੀ।
ਮੈਂ ਚੁੱਕ ਕੇ ਉੱਥੇ ਮਾਰਨਾ, ਹੈ ਕੀ ਚੀਜ਼ ਆ ਪਹਿਲਾਂ?
ਕੀ ਚੀਜ਼, ਤੂੰ ਕੀ ਚੀਜ਼ ਆ?
ਮੈਂ ਪੁੱਤ ਤੇਰੇ ਨਾਲ ਨਹੀਂ ਗੱਲ ਕਰਨ ਡਿਆ। ਉਹ ਹੈ ਕੀ ਚੀਜ਼?
ਤੂੰ ਮਾਮਾ ਲੱਗਣਾ ਇਹਦਾ।
ਤੇ ਤੂੰ ਲੱਗਣਾ ਵਾ? ਨਹੀਂ ਤੂੰ
ਬਾਪੂ ਜੀ, ਮੇਰੀ ਸੁਣ ਲਓ ਗੱਲ, ਤੁਹਾਡੀ ਚਿੱਟੀ ਦਾੜ੍ਹੀ ਦਾ ਮੈਂ ਲਿਹਾਜ਼ ਲਈ ਜਾਣ ਡਈ ਆ, ਤੁਸੀਂ ਹਟਣ ਨਹੀਂ ਡੇ, ਤੁਸੀਂ ਆਪਣੀ ਗੱਲ ਕਰੋ ਦੋਵੇਂ ਜਾਣੇ।
ਓ ਛਡਾਣੇ, ਤੇਰੇ ਤੇ ਆਸ਼ਕੀਆਂ ਮਾਰਨ ਡਿਆ।
ਕੌਣ ਆਸ਼ਕੀਆਂ ਮਾਰਨ ਡਿਆ? ਗੱਲ ਸੁਣ। ਓ ਮੈਂ ਪਾਗਲ ਐ ਤੂੰ, ਦਿਮਾਗ ਤੇਰਾ ਖਰਾਬ ਆ, ਮੈਂ ਤੇ ਆਪਣਾ ਪਛਾਣ ਨੂੰ ਵੇਖਣਾ।
ਇਹ ਤੇ ਤੈਨੂੰ ਅੱਖਾਂ ਮਾਰਨ ਡਿਆ ਉੱਥੇ।
ਓ ਜਾ ਬਾਪੂ।
ਬਾਪੂ, ਗੱਲ ਸੁਣ ਲੈ, ਤੁਹਾਡੀ ਦੋਵਾਂ ਦੀ ਗੱਲ, ਤੁਸੀਂ ਆਪਸ ਦੀ ਗੱਲ ਕਰੋ।
ਆਪਣਾ ਕਰ, ਆਪਣੀ ਖੰਡਾਲਾ ਜੀ, ਪਰੇ ਕਰ ਇੱਥੋਂ।
ਦਾੜਾ ਨਾ ਕਹੀਂ ਵਾ।
ਆਹੋ, ਕੀ ਕਰੇਂਗਾ ਤੂੰ?
ਹੈਂ? ਮਾਂ ਤੇਰੀ ਕਿਸ਼ਤਾਂ ਤੇ ਲਈ ਆ।
ਕਿਸ਼ਤਾਂ ਤੇ ਲੈ, ਸਾਡੇ ਜਿੱਦਾਂ ਮਰਜ਼ੀ, ਅਸੀਂ ਮੁੱਲ ਨਗਦੀ ਲਿਆ ਵਾ। ਆਪਣਾ ਕੰਮ ਕਰ। ਕੀ ਕਰੇਂਗਾ ਤੂੰ?
ਕੀ ਕਰਤੂਤ ਆ, ਕੀ ਨਗਦ ਲਿਆ, ਤੇਰੇ ਪੱਲੇ ਕੀ ਆ?
ਪੱਲੇ ਮੈਂ ਕਮਾਈ ਕਰਨ ਡਿਆ, ਮੈਂ ਜੋ ਮਰਜ਼ੀ ਲਵਾਂ, ਤੈਨੂੰ ਕੰਮ ਮੈਂ ਜਿੱਥੇ ਮਰਜ਼ੀ ਕਰਾਂ।
ਕੀ? ਕੰਮ ਕੀ ਕਰਨਾ ਤੂੰ? ਓ ਤੂੰ ਉਹ ਕੁੜੀ ਦੇ ਆਸ਼ਕੀਆਂ ਮਾਰਦੇ ਮਾਰ।
ਓ ਮੂੰਹ ਆਪਣਾ ਸੰਭਾਲ, ਮੇਰੀ ਸੁਣ ਲੈ।
ਤੂੰ, ਉਹ ਮੇਰੇ ਵੱਲ ਆਸ਼ਕੀਆਂ ਨਹੀਂ ਮਾਰਨ ਡਿਆ।
ਮੈਂ ਉਹਦੇ ਵੱਲ ਵੇਖਿਆ ਵੀ ਨਹੀਂ।
ਤੂੰ ਉਹਦੇ ਵਿੱਚ ਲਿਆ ਕੇ ਮਾਰੀ ਆ ਸਕੂਟਰੀ।
ਜਾਣ ਡਿਆ, ਪਛਾਂ ਵੇਖਿਆ ਮੈਂ, ਕੋਈ ਨਹੀਂ ਆਉਣ ਡਿਆ।
ਉਹਨੇ ਤੇਰੇ ਵੱਲ ਵੇਖਣ ਡਿਆ, ਤੂੰ ਤੇ ਸ਼ੈਤਾਨ
ਮੇਰੇ ਵੱਲ ਐਵੇਂ ਵੇਖਣ ਡਿਆ।
ਬਾਪੂ, ਗੱਲ ਸੁਣ, ਨਾ ਤੇਰਾ ਨੁਕਸਾਨ ਹੋਇਆ ਈ ਓ ਤੇ ਨਾ ਤੇਰੀ ਲੱਤ ਟੁੱਟੀ, ਤੇਰਾ ਕਿਹੜਾ ਮੈਂ ਸਿਰ ਪਾੜਤਾ ਵਾ? ਤੇਰਾ ਨੁਕਸਾਨ ਹੋਇਆ ਕੋਈ?
ਓ ਤੇਰੇ ਵਰਗੇ ਆਸ਼ਿਕ ਮੈਂ ਬੜੇ ਵੇਖੇ ਈ ਓ, ਏਦਾਂ ਪਿੱਛੇ ਨੂੰ ਵੇਖਦੇ ਵੇਖਦੇ ਮਰ ਜਾਂਦੇ ਈ। ਮੂੰਹ ਤੇਰਾ ਕਿੱਦਾਂ ਦਾ ਨਿਉਲਾ ਜਿਹਾ।
ਓ ਗੱਲ ਸੁਣ ਬਾਪੂ ਮੇਰੀ, ਤੂੰ ਮੂੰਹ ਕੱਢਿਆ ਚਿੱਬੜ ਵਰਗਾ, ਮੈਂ ਤੇਰੀ ਚਿੱਟੀ ਦਾੜ੍ਹੀ ਦਾ ਲਿਹਾਜ਼ ਲੈਣਾ, ਨਹੀਂ ਤੇ ਮੈਂ ਚੁੱਕ ਕੇ ਤੈਨੂੰ ਆਹ ਉੱਥੇ ਮਾਰਨਾ ਤੇ ਤੇਰੇ 32 ਦੇ 32 ਦੰਦ ਮੈਂ ਬਾਹਰ ਕੱਢ ਦੇਣੇ, ਤੈਨੂੰ ਦੱਸਾਂ। ਆਹ ਕੁੜੀ ਨੂੰ ਮੇਰੇ ਪਿੱਛੇ ਲਾਉਣ ਡਿਆ, ਮੈਂ ਇਹੋ ਜਿਹੀਆਂ ਕੁੜੀਆਂ ਵੱਲ ਵੇਂਹਦਾ ਨਹੀਂ। ਹੈਂ? ਮੈਂ ਉਹਦੇ ਵੱਲ ਕੀ ਵੇਖਿਆ, ਮੈਨੂੰ ਦੱਸ। ਵੇਖਿਆ ਤੇਰੇ ਵੱਲ ਮੈਂ?
ਨਹੀਂ ਭਾਜੀ।
ਪਛਾਂ ਨੂੰ ਵੇਖਣ ਡਿਆ, ਭਾਜੀ ਕਿਹਨੂੰ ਕਹੀਦਾ ਵਾ?
ਤੁਹਾਨੂੰ।
ਹੋਰ ਤੁਹਾਨੂੰ ਭਾਜੀ
ਓਏ, ਇਹਨੂੰ ਕੰਜਰ ਨੂੰ ਸਮਝਾ। ਭਾਜੀ ਕਹਿਣਾ ਤੂੰ ਮੈਨੂੰ, ਮੈਂ ਤੇਰੇ ਨਹੀਂ ਵੇਖਿਆ, ਮੈਂ ਤੁਹਾਨੂੰ دوواں نوں ਨਹੀਂ ਜਾਣਦਾ। ਤੂੰ ਕੌਣ ਆ ਤੇ ਇਹ ਕੌਣ ਆ?
ਮੈਂ ਵੀ ਨਹੀਂ ਜਾਣਦੀ ਤੁਹਾਨੂੰ।
ਆ ਤੈਨੂੰ ਮੈਂ ਨਹੀਂ ਜਾਣਦਾ।
ਮੈਂ ਵੀ ਨਹੀਂ ਜਾਣਦੀ।
ਆ ਕੰਜਰ ਦਾ ਸਿਆਪਾ ਸਾਰਾ ਆਪ ਅੱਗੋਂ ਡੋਲਦਾ ਆਉਂਦਾ। ਨਵੀਂ ਨਵੀਂ ਤੂੰ ਸਕੂਟਰੀ ਸਿੱਖੀ, ਸਾਗਰ ਦਾ ਬੇੜਾ ਗਰਕ ਹੋ ਜੇ। ਨਵੀਂ ਕੀ ਵਿਆਹੀ ਕੀ, ਸਕੂਟਰੀਆਂ ਚਲਾਈ ਫਿਰਨ ਡੀਆਂ ਨੇ, ਜਾਚ ਉਹਨਾਂ ਨੂੰ ਕੌਡੀ ਦੀ ਨਹੀਂ ਗੀ। ਉਹਨਾਂ ਬੁੱਢਿਆਂ ਚੋਂ ਤੂੰ ਵਾ, ਤੂੰ ਵੀ ਸਾਗਰ ਦੀ ਵਹੁਟੀ ਨੂੰ ਲੈਣੀ ਆ ਡਰਾਈਵਰੀ ਸਿਖਾ। ਜਾ ਦਫਾ ਹੋ ਜਾ ਇੱਥੋਂ, ਓ ਪਰਾਂ ਕਰ ਯਾਰ। ਤੂੰ ਵੀ ਚੱਲ ਮੇਰੇ ਪਰਾਂ ਜਾ ਲਾਗੋਂ ਮੇਰੇ।
ਮੈਂ ਤੇਰੇ ਟੈਂਟ 'ਚ ਮਾਰਨੀ ਤੇ ਉੱਥੇ ਬੁੜਕਦੀ ਆਣਾ ਪੰਜਾਂ ਦੇ।
ਮੇਰੀ ਸੁਣ ਲੈ ਗੱਲ, ਐਵੇਂ ਤੂੰ ਟੈਂਟ 'ਚ ਮਾਰੇਂਗਾ? ਕਿਹੜੀ ਗੱਲ 'ਚ ਮਾਰੇਂਗਾ ਤੂੰ?
ਅੰਨ੍ਹਾ ਹੋਇਆ ਤੂੰ, ਉਹ ਭੈਣ ਆਪਣੀ ਵੱਲ ਵੇਖਣ ਡਿਆ ਤੂੰ।
ਉਹ ਗੱਲ ਸੁਣੋ ਮੇਰੀ।
ਚਲੋ ਵੀਰ ਜੀ, ਛੱਡੋ ਪਰਾਂ ਗੱਲ, ਕੋਈ ਗੱਲ ਨਹੀਂ।
ਉਹ ਗੱਲ ਸੁਣੀ ਤੂੰ ਵੀ ਇੱਕ ਯਕਦਮ ਇਹਨੂੰ ਵੀਰ ਜੀ ਵੀ ਨਹੀਂ ਕਹਿ ਦਈਦਾ।
ਆ ਵੇਖ ਲੈ ਟਰਾਈਆਂ ਮਾਰਦਾ ਸੀ।
ਤੂੰ ਮਾਮਾ ਕਿੱਦਾਂ ਕਹਿੰਦਾ? ਇਹਨੂੰ ਕਹਿ ਮਾਮਾ।
ਵੀਰ ਨੂੰ ਵੀਰ ਹੀ ਕਹਿਣਾ, ਹੋਰ ਤੈਨੂੰ ਮੈਂ ਕੀ ਕਵਾਂ?
ਤੇਰਾ ਮੈਂ ਵੀਰ ਲੱਗਣਾ ਵਾ?
ਹੋਰ ਕੀ ਲੱਗਣਾ?
ਮੈਨੂੰ ਕੀ ਪਤਾ ਤੂੰ ਕੌਣ ਆ, ਕੌਣ।
ਸ਼ਕਲ ਤੇ ਤੇਰੀ ਵੀਰਾਂ ਵਾਲੀ ਆ।
ਤੇ ਤੇਰੀ ਤੇ ਬੜੀ ਨਹੀਂ, ਤੇ ਤੂੰ ਬੜਾ ਮੈਨੂੰ ਰਾਂਝਾ ਲੱਗਣ ਡਿਆ ਵਾ, ਚਿੱਟੀ ਦਾੜ੍ਹੀ ਤੇਰੀ।
ਸਾਲਿਆ, ਕੁੜੀ ਵੱਲ ਤੂੰ ਵੇਖਣ ਡਿਆ, ਸ਼ਰਮ ਨੂੰ ਮੂੰਹ ਮਾਰ ਤੂੰ।
ਕੰਜਰਾ, ਕੋਈ ਸ਼ਰਮ ਕਰ, ਇਧਰੋਂ ਤੂੰ ਆਉਣ ਡਿਆ ਡੋਲਣ ਤੇਰੇ ਕੋਲ।
ਉੱਥੇ ਕਿਸੇ ਚ ਵੱਜਦਾ, ਤੇਰੀ ਟੁੱਟਦੀ ਲੱਤ, ਤੈਨੂੰ ਆਉਂਦੀ ਅਕਲ।
ਐਵੇਂ ਟੁੱਟਦੀ? ਕਿਹੜੀ ਗੱਲ 'ਚ ਟੁੱਟਦੀ? ਮੈਂ ਸਿੱਧਾ ਵੇਖਣ ਡਿਆ, ਮੈਨੂੰ ਪਤਾ ਲੱਗ ਜਾਂਦਾ ਜਦੋਂ ਅੱਗੋਂ ਕੋਈ ਮੋਟਰਸਾਈਕਲ।
ਜਾ ਸਾਲਿਆ, ਤੇਰੀਆਂ ਡੱਡੂ ਵਾਲੀਆਂ ਅੱਖਾਂ ਨੇ ਸਿੱਧਾ ਦੇਖਦਾ
ਅੱਗੋਂ ਤੈਨੂੰ। ਮੈਨੂੰ ਸਾਰਾ ਕੁਝ ਦੇਣਾ, ਮੈਂ ਤੇ ਕੰਨ ਨੂੰ ਫੋਨ ਲਾ ਕੇ ਵੀ ਐਂ ਕਰਕੇ ਚਲਾਈ ਜਾਂਦਾ ਮੋਟਰਸਾਈਕਲ।
ਉਹ ਤੇ ਤੂੰ ਆਸ਼ਕੀਆਂ ਮਾਰਦਿਆ ਆਪਣੀ ਮਾਂ ਤੇ।
ਉਹ ਗੱਲ ਸੁਣ, ਮਾਂ ਕਿਹਨੂੰ ਕਹਿਣ ਡਿਆ?
ਭਾਜੀ, ਮੇਰੀ ਸੁਣੋ ਗੱਲ, ਤੁਹਾਡੀ دوواਂ ਦੀ ਗੱਲ, ਤੁਸੀਂ ਆਪੋ ਦੀ ਗੱਲ ਕਰੋ, ਮੇਰਾ ਵਿੱਚ ਨਾਂ ਨਹੀਂ ਲੈਣਾ, ਨਹੀਂ ਤੇ ਮੈਂ ਤੈਨੂੰ ਫੰਡ ਦੇਣਾ ਈ ਫੜ ਕੇ।
ਫੰਡਣਾ।
ਐਵੇਂ ਫੰਡ ਦੇਣਾ?
ਆਹੋ, ਫੰਡਣਾ ਵਾ।
ਫੰਡ ਇਹਨੂੰ ਜਿਹੜਾ ਤੇ ਟਰਾਈਆਂ ਮਾਰਦਿਆ।
ਕਾਹਦੀਆਂ ਮੈਂ ਓਏ, ਮੈਂ ਆਪਣਾ ਕੰਮ ਕਰ, ਤੈਨੂੰ ਦੱਸਦਾ ਈ ਓ। ਓ ਜਾ ਯਾਰ।
ਮੈਂ ਤੈਨੂੰ ਇੱਕ ਵਾਰੀ ਕਹਿ ਤਾ, ਬੰਦੇ ਦਾ ਬਣਦਾ ਪੁੱਤ, ਜੇ ਕਿਤੇ ਗਾਂਹ ਮੈਨੂੰ ਦੇਖ ਗਿਆ ਨਾ, ਲੱਤਾਂ ਤੋੜ ਦਾਂਗਾ।
ਓ ਗੱਲ ਸੁਣੋ ਮੇਰੀ, ਮੈਨੂੰ ਇਲਾਕੇ 'ਚ, ਪੂਰੇ ਇਲਾਕੇ 'ਚ ਲੋਕੀ ਸੰਜੇ ਦੱਤ, ਸੰਜੇ ਦੱਤ ਕਹਿੰਦੇ ਨੇ, ਤੇ ਜਾ ਚੱਲ ਜਾ, ਨਹੀਂ ਤੇ ਉਹ ਨਾ ਮੈਂ ਤੇਰੇ को इधर ही डाल दूं।
ਆ ਲੈ ਜਾ ਆਪਣੀ ਭੈਣ ਜੀ ਨੂੰ ਵੀ ਨਾਲ।
ਭੈਣ ਨਾ ਕਹੀਂ, ਤੈਨੂੰ ਮੈਂ ਦੱਸਦਾ ਈ। ਜਾ ਕੇ।